ਵੈਸੇ ਮੈਨੂੰ ਤਾਂ ਟਮਾਟਰ ਤੇ ਵੀ ਤਰਸ ਹੀ ਆਉਂਦਾ। ਚਾਹੀਦਾ ਤੇ ਟਮਾਟਰ ਨਾਲ ਵੀ ਬੰਦਾ ਕਿਹੇ ਜਿਹਾ, ਮੈਨੂੰ ਜਦੇ ਮੂੰਹ ਖੋਲਦਾ ਸਮਝ ਨਹੀਂ ਆਉਂਦੀ ਕੀ ਕੁਝ ਬੋਲ ਜਾਂਦਾ। ਚੱਜ ਦਾ ਛੱਡ, ਪਤਾ ਲੱਗੇ ਠਾਹ ਵੱਜੇ ਉਹਦੇ ਹਿੱਕ 'ਚ ਟਮਾਟਰ ਦੀ।
ਬੋਲੇ ਸੋ ਨਿਹਾਲ।
ਬਾਦਲ ਸਾਹਿਬ, ਵੈਸੇ ਮੈਨੂੰ ਤਾਂ ਟਮਾਟਰ ਤੇ ਵੀ ਤਰਸ ਹੀ ਆਉਂਦਾ। ਔਰ ਅਜਨਾਲੇ ਵਾਲਿਓ ਹੈ ਤੁਸੀਂ ਵੀ ਤਗੜੇ, ਜਿਵੇਂ ਰਾਸ਼ਟਰਪਤੀ ਆਵੇ ਨਾ ਰਸ਼ੀਆ ਦਾ ਪੂਤਨ, ਉਹ ਰਸ਼ੀਅਨ ਭਾਸ਼ਾ ਬੋਲਦਾ ਤੇ ਨਾਲ ਇੱਕ ਟਰਾਂਸਲੇਟਰ ਲਿਆਉਂਦਾ ਬੰਦਾ ਕਿ ਦੱਸਦਾ ਇੱਥੇ ਆ ਕੇ ਕਿ ਇਹ ਕੀ ਕਹਿ ਰਿਹਾ, ਕਿਉਂਕਿ ਉਹ ਆਪਦੀ ਭਾਸ਼ਾ 'ਚ ਬੋਲਦਾ। ਜੇ ਫਰਾਂਸ ਦਾ ਮਕਰੋਨ ਆ ਜੇ ਤੇ ਇੱਕ ਟਰਾਂਸਲੇਟਰ ਲੈ ਕੇ ਆਉਂਦਾ ਜਿਹੜਾ ਉਹਦੀ ਭਾਸ਼ਾ 'ਚ ਦੱਸਦਾ ਕਿ ਇਹ ਕੀ ਕਹਿ ਰਿਹਾ। ਚਾਹੀਦਾ ਤੇ ਟਮਾਟਰ ਨਾਲ ਵੀ ਬੰਦਾ ਕਿਹੇ ਜਿਹਾ, ਮੈਨੂੰ ਜਦੇ ਮੂੰਹ ਖੋਲਦਾ ਸਮਝ ਨਹੀਂ ਆਉਂਦੀ ਕੀ ਕੁਝ ਬੋਲ ਜਾਂਦਾ। ਆਈ ਤਾਂ ਜਿਹੜਾ ਇਹ ਸ਼ਹਿਰ 'ਚ ਫਿਰਦਾ, ਮੈਂ ਜੋਸ਼ੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਉਹ ਸ਼ਹਿਰੀਏ ਤਾਂ ਇਹਦਾ ਮੂੰਹ ਹੀ ਵੇਖਦੇ ਆ, ਅੱਜ ਇੰਨਾ ਖੁੱਲਿਆ ਤਾਂ ਇਹ ਕਹਿੰਦਾ ਆਉਣਾ, ਇੰਨਾ ਖੁੱਲਿਆ ਤਾਂ ਇਹ ਕਹਿੰਦਾ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਇਹ ਕਰਦਾ ਕੀ ਫਿਰਦਾ। ਹਿੰਮਤ ਹੈ ਤੁਹਾਡੀ ਕਿ ਬਗੈਰ ਸਮਝੇ ਸੋਚੇ ਫੇਰ ਵੀ 2-2.5 ਸਾਲ ਤੁਸੀਂ ਉਹਦੇ ਨਾਲ ਕੱਟ ਲਏ ਛਿੰਦੇ ਇਹ ਬਰਮੇ। ਔਰ ਮੈਨੂੰ ਪਤਾ ਉਹ ਤਾਂ ਮੈਨੂੰ ਉਹ ਕਿਹੜਾ ਭਾਸ਼ਣ ਭੁੱਲਿਆ, ਇੱਕ ਹੈ ਕਿੱਥੇ ਇੱਕ ਦਿਨ ਭਾਸ਼ਣ ਦੇਈ ਜਾਵੇ ਅਜਨਾਲੇ 'ਚ, ਸ਼ਾਇਦ ਲੁੱਕ ਪੈਣ ਡਈ ਸੀ, ਮੈਨੂੰ ਲੱਗਦਾ ਚਾਚਾ ਜੀ ਜਰਾਵਰ ਜੀ ਅਜਨਾਲੇ ਦੀ ਗੱਲ ਹੀ ਸੀ ਨਾ, ਜਦੋਂ ਲੁੱਕ ਪੈਣ ਡਈ ਸੀ ਕਹਿੰਦਾ ਆ ਜਾਓ ਆ ਜਾਓ ਅਜਨਾਲੇ ਵਾਲਿਓ ਆ ਜਾਓ। ਤੁਸੀਂ ਕਹਿੰਦਾ ਕਿਹੜਾ ਲੁੱਕ ਵੇਖੀ ਆ, ਅੱਜ ਲੁੱਕ ਪੈਣ ਡਈ ਆ। ਮੈਂ ਕਮਾਲ ਹੋ ਗਈ ਯਾਰ, ਮੰਤਰੀ ਦੇ ਹਾਲ। ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ, ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ? ਇੱਕ ਤਾਂ ਪੰਚਾਇਤੀ ਰਾਜ, ਇੱਕ ਐਨੀਮਲ ਹਸਬੰਡਰੀ, ਇੱਕ ਐਗਰੀਕਲਚਰ ਤੇ ਇੱਕ NRI ਮਹਿਕਮਾ। ਜੇ ਐਡਾ ਕਾਬਲ ਸੀ, 2 ਸਾਲ ਦੇ ਅੰਦਰ ਅੰਦਰ ਇਹਦੇ 3 ਮਹਿਕਮੇ ਝੜ ਗਏ, ਇੱਕ NRI ਵਜ਼ੀਰ ਰਹਿ ਗਿਆ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮਤਲਬ ਜਿਹਦੀ ਘੁੱਗੀ ਮਾਰਨ ਦੀ ਲੋੜ ਨਹੀਂ, ਦਫ਼ਤਰ 'ਚ ਬਹਿ ਕੇ ਮੱਖੀਆਂ ਹੀ ਮਾਰਦੇ ਆ, ਹੋਰ ਕੋਈ ਬਾਹਲਾ ਕੰਮ ਨਹੀਂ ਰਹਿ ਗਿਆ। ਜੇ ਕਾਬਲ ਹੁੰਦਾ, ਜੇ ਚੰਗਾ ਬੰਦਾ ਹੁੰਦਾ, ਜੇ ਇਹਦੇ ਪੱਲੇ ਕੋਈ ਗੁਣ ਹੁੰਦੇ ਤੇ ਕਿਥੇ ਮੁੱਖ ਮੰਤਰੀ ਆਪ ਦੀ ਵਜ਼ਾਰਤ ਤੋਂ ਇਹਦੇ ਮਹਿਕਮੇ ਘਟਾਉਂਦਾ ਕਿ ਇਹਦੇ ਵਧਾਉਂਦਾ? ਮੇਰਾ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੀ ਸਮਝ ਗਏ ਕਿ ਇਹਦੇ ਪੱਲੇ ਕੁਛ ਨਹੀਂ। ਮੈਨੂੰ ਲੱਗਦਾ ਉਹ ਵੀ ਗਲੋਂ ਹੀ ਲਾਹੁਣ ਡਏ ਹੁਣ ਤਰੀਕੇ ਨਾਲ ਕਿ ਹਰਜੂ ਮੁੜ ਕੇ ਕਹਿ ਦਿਆਂਗੇ ਅਸਤੀਫਾ ਦੇ ਦੇ, ਤੈਨੂੰ ਲੋਕ ਨਹੀਂ ਝੱਲਦੇ।